ਹਾਏ, ਆਉਣਾ ਪੈ ਜਾਂਦਾ ਜਦ ਭਰਾ ਛੋਟਾ ਆਪਣਾ। ਇਹਨੂੰ ਪੁੱਛ ਯਾਰ, ਰਾਤੀ ਉਹਨੂੰ ਕੱਢਿਆ ਕਿਵੇਂ ਅਸੀਂ ਭੈਣ ਚੋਦ। ਉਹ ਨਿਕਲ ਗਿਆ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੂਰਜ ਮੈਣੀ, ਵਾਰਡ ਨੰਬਰ ਪੰਦਰਾਂ ਤੋਂ ਕਾਂਗਰਸ ਦੇ ਉਮੀਦਵਾਰ। ਨੀਸ਼ਾ ਮੈਣੀ ਜੀ ਮੇਰੇ ਮਾਤਾ ਜੀ ਨੇ। ਸੋ ਮੈਂ ਅੱਜ ਤੁਹਾਡੇ ਰੂਬਰੂ ਹੋ ਰਿਹਾ ਹਾਂ। ਸੋ ਮੈਂ ਕੁਛ ਗੱਲਾਂ, ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ, ਤਾਂ ਜੋ ਮੈਂ ਤੁਹਾਡੇ ਨਾਲ ਕੁਛ ਆਪਣੇ ਦਿਲ ਦੀ ਜੋ ਸਾਰੀ ਗੱਲਬਾਤ ਆ ਉਹ ਮੈਂ ਤੁਹਾਡੇ ਨਾਲ ਕਰ ਸਕਾਂ।
ਉਹ ਵਾਰਡ ਨੰਬਰ ਪੰਦਰਾਂ 'ਚ ਕਿੰਨੀ ਕੁ ਵੋਟ ਆ ਅਹ, ਸੂਰਜ?
ਵਾਰਡ ਨੰਬਰ ਪੰਦਰਾਂ 'ਚ ਸਰ ਲਗਭਗ ਬਾਰਾਂ ਸੌ ਵੋਟ ਹੈ ਜੀ।
ਜੀ।
ਬਾਰਾਂ ਸੌ ਵੋਟ, ਅਤੇ ਮੇਰਾ ਹਰੇਕ ਘਰ ਨਾਲ ਡੋਰ ਟੂ ਡੋਰ ਕਈ ਵਾਰੀ ਹੋ ਚੁੱਕਿਆ, ਕਿਉਂਕਿ ਮੈਂ ਇਹ ਨਹੀਂ ਹੈਗਾ ਮੈਂ ਵੋਟਾਂ ਕਰਕੇ ਲੱਗਿਆ ਜੀ, ਮੈਂ ਵੋਟਾਂ ਤੋਂ ਪਹਿਲਾਂ ਹੀ ਮਤਲਬ ਲੋਕਾਂ ਦੀ ਸੇਵਾ 'ਚ ਹਾਜ਼ਰ ਸੀ। ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ ਅਤੇ ਮੈਂ ਲੋਕਾਂ ਦੇ ਕੰਮ ਕਰ ਰਿਹਾ ਸੀਗਾ ਜੀ।
ਕੀ ਰੀਜਨ ਹੋਇਆ ਵੀ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਛੱਡੀ ਆ, ਜੇ ਕਾਂਗਰਸ ਨੇ ਤੁਹਾਨੂੰ ਟਿਕਟ ਦਿੱਤੀ ਹੈ ਛੋਟੇ?
ਦੇਖੋ ਜੀ, ਰੀਜ਼ਨ ਦੀ ਗੱਲ ਹੈ ਇਸ ਤਰ੍ਹਾਂ ਕਿ ਮੈਂ ਪਿਛਲੇ ਅੱਠ ਦਸ ਸਾਲਾਂ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ। ਅਸੀਂ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਸਰਕਾਰ 'ਚ ਲਿਆਂਦਾ, ਇੱਥੋਂ ਐਮ ਐਲ ਏ ਸਾਹਿਬ ਜਿਤਾਏ ਅਤੇ ਪਾਰਟੀ ਨੇ ਸਾਡਾ ਮੁੱਲ ਨਹੀਂ ਪਾਇਆ ਜੀ।
ਕੀ ਨਹੀਂ ਮੁੱਲ ਪਾਇਆ?
ਪਾਰਟੀ ਨੇ ਮੁੱਲ ਹੀ ਨਹੀਂ ਪਾਇਆ ਜੀ। ਦੇਖੋ, ਹਰੇਕ ਬੰਦੇ ਨੂੰ ਆਸ ਹੁੰਦੀ ਹੈ ਕਿ ਅਸੀਂ ਅੱਗੇ ਵਧੀਏ, ਅਤੇ ਨਗਰ ਕੌਂਸਲ ਦੀ ਇਲੈਕਸ਼ਨ ਮੈਨੂੰ ਲੱਗਦਾ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਆ ਜਿਹਦੇ ਨਾਲ ਬੰਦਾ ਸਟੈਪ ਬਾਏ ਸਟੈਪ ਅੱਗੇ ਵੱਧ ਸਕਦਾ ਜੀ।
ਨਹੀਂ, ਆਮ ਆਦਮੀ ਪਾਰਟੀ ਦੇ ਵਿੱਚ ਕੋਈ ਉਹ ਤਾਂ ਕਹਿੰਦੇ ਵੀ ਅਸੀਂ ਇਮਾਨਦਾਰ ਹਾਂ, ਕੋਈ ਰੇਤੇ ਦਾ ਕਾਰੋਬਾਰ ਜਾਂ ਕਿਵੇਂ ਉਵੇਂ ਦਾ ਉਵੇਂ ਚੱਲਦਾ ਜਾਂ ਕਿੱਦਾਂ ਕੀ?
ਦੇਖੋ ਜੀ, ਜੇ ਗੱਲ ਹੁੰਦੀ ਹੈ ਇਮਾਨਦਾਰੀ ਵਾਲੀ ਜਾਂ ਆਮ ਆਦਮੀ ਪਾਰਟੀ ਵਾਲੀ ਗੱਲ, ਮੈਨੂੰ ਨਹੀਂ ਲੱਗਦਾ ਇਹ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਪਾਰਟੀ ਰਹੀ ਹੈ, ਇਹ ਤਾਂ ਹੁਣ ਖਾਸ ਆਦਮੀ ਪਾਰਟੀ ਬਣ ਗਈ। ਸਾਹਨੇਵਾਲ ਨਗਰ ਕੌਂਸਲ 'ਚ ਪੰਦਰਾਂ ਵਾਰਡਾਂ 'ਚੋਂ ਸਿਰਫ ਅਤੇ ਸਿਰਫ ਤਿੰਨ ਤੋਂ ਚਾਰ ਵਲੰਟੀਅਰ ਨੂੰ ਟਿਕਟ ਦਿੱਤੀ ਗਈ ਹੈ ਜੀ, ਜਿਹੜੇ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੇ ਜੁੜੇ ਹੋਏ ਸੀ। ਦੋ ਹਜ਼ਾਰ ਬਾਈ ਤੋਂ ਬਾਅਦ ਆਉਣ ਵਾਲੇ ਸਾਰੇ ਵਰਕਰਾਂ ਨੂੰ, ਜਿਹੜੇ ਬਾਅਦ 'ਚ ਆਏ ਨੇ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਗਿਆ ਜੀ।
ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਹੁਣ ਬਤੌਰ ਕੌਂਸਲਰ ਤੁਹਾਡੇ ਮਾਤਾ ਨੀਸ਼ਾ ਮੈਣੀ ਜੀ ਲੜ ਰਹੇ ਨੇ, ਇਹ ਵਾਰਡ ਵੀ ਕਾਂਗਰਸੀ ਰਿਹਾ ਵਾ, ਤੇ ਕੀ ਲੱਗਦਾ ਤੁਹਾਨੂੰ ਤੁਹਾਡਾ ਮੁਕਾਬਲਾ ਕਿਹਦੇ ਕਿਹਦੇ ਨਾਲ ਲੱਗਦਾ ਅੱਗੇ?
ਜੀ। ਜੀ। ਦੇਖੋ ਜੀ, ਮੁਕਾਬਲੇ ਦੀ ਰਹੀ ਗੱਲ, ਮੈਨੂੰ ਨਹੀਂ ਲੱਗਦਾ ਜੀ ਮੁਕਾਬਲਾ ਕਿਸੇ ਨਾਲ ਆ, ਕਿਉਂਕਿ ਮੈਂ ਲੋਕਾਂ ਨਾਲ ਗਰਾਊਂਡ ਲੈਵਲ ਤੋਂ ਜੁੜਿਆ ਹੋਇਆ ਜੀ। ਮੈਂ ਕੋਈ ਵੋਟਾਂ ਵਾਲੇ ਮਸਲੇ ਕਰਕੇ ਨਹੀਂ ਜੁੜਿਆ ਕਿ ਮੈਂ ਹੁਣ ਮੌਕੇ 'ਤੇ ਗਲੀਆਂ ਠੀਕ ਕਰਾ ਦਾਂ ਜਾਂ ਸਫਾਈ ਕਰਾ ਦਾਂ, ਕਿਉਂਕਿ ਕੁਛ ਵਿਰੋਧੀ ਦੇ ਰੌਲੇ ਲੱਗੇ ਹੋਏ ਨੇ, ਗਲੀਆਂ ਸਫਾਈ ਕਰਾਤੀਆਂ ਜਾਂ ਸੀਵਰੇਜ ਸਫਾਈ ਕਰਾ ਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੰਮ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਲਗਾਤਾਰ ਕਰ ਚੁੱਕਿਆ ਜੀ।
ਨਹੀਂ, ਲੋਕਾਂ ਦੀ ਅਕਸਰ ਪ੍ਰੋਬਲਮ ਰਹਿੰਦੀ ਆ ਵੀ ਮ- ਪੁਰਾਣੀਆਂ ਇੱਟਾਂ ਜਿਵੇਂ ਕੌਂਸਲਰਾਂ ਦੀ ਹੁੰਦੀ ਆ ਵੀ ਪੁਰਾਣੀਆਂ ਪੱਟ ਲਈਆਂ, ਨਵੀਆਂ ਲਾਤੀਆਂ, ਅਤੇ ਇਹ ਕੋਈ ਵਿਕਾ ਵਿਕਾਸ ਦੇ ਮੁੱਦੇ 'ਚ ਨਹੀਂ ਆਉਂਦੇ, ਜਿਵੇਂ ਕੋਈ ਸਟਰੀਟ ਲਾਈਟਾਂ ਨੇ, ਕੋਈ ਨਕਸ਼ੇ ਨੇ, ਚੋਰੀਆਂ ਚਕਾਰੀਆਂ ਹੋ ਰਹੀਆਂ ਨੇ, ਨਸ਼ੇ ਦੀ ਬਹੁਤ ਵੱਡੀ ਪ੍ਰੋਬਲਮ ਆ, ਇਹਨਾਂ ਨੂੰ ਕਿਵੇਂ ਤੁਸੀਂ, ਤੁਹਾਡੇ ਕੋਲ ਕੀ ਮਾਡਲ ਆ, ਕਿਵੇਂ ਕਰੋਗੇ ਲੋਟ?
ਦੇਖੋ ਜੀ, ਵਿਕਾਸ ਮੇਰੇ ਕੋਲੇ ਜੀ ਪੂਰਾ ਮਾਡਲ ਤਿਆਰ ਕਰਿਆ ਹੋਇਆ, ਕਿਉਂਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਪੂਰੇ ਮੁਹੱਲੇ ਦੇ ਯੂਥ ਦੀ ਟੀਮ ਹੈ ਜੀ। ਮੇਰੇ ਕੋਲੇ ਪੂਰਾ ਮਾਡਲ ਤਿਆਰ ਕਰਿਆ ਕਿ ਮੈਂ ਸਟਰੀਟ ਲਾਈਟਾਂ ਕਿਸ ਹਿਸਾਬ ਨਾਲ ਲਵਾਉਣੀਆਂ, ਜਿਹੜੀਆਂ ਤੁਸੀਂ ਅੱਜ ਕੱਲ੍ਹ ਅਕਸਰ ਦੇਖਦੇ ਹੋ ਕਿ ਸੁਸਾਇਟੀ 'ਚ ਸ ਸਟਰੀਟ ਲਾਈਟਾਂ ਲੱਗੀਆਂ ਹੁੰਦੀਆਂ ਨੇ ਬੜੀਆਂ ਸੋਹਣੀਆਂ। ਜਦੋਂ ਆਪਾਂ ਵਾਰਡ 'ਚ ਐਂਟਰ ਕਰਦੇ ਹਾਂ ਤਾਂ ਉੱਥੇ ਬਹੁਤ ਸੋਹਣੀਆਂ ਲਾਈਟਾਂ ਲੱਗਣਗੀਆਂ ਜੀ। ਸੇਫਟੀ ਵਾਸਤੇ ਸੀ ਸੀ ਟੀ ਵੀ ਕੈਮਰੇ ਲੱਗਣਗੇ, ਕਿਉਂਕਿ ਹਰੇਕ ਮੋੜ 'ਤੇ ਜਿਹੜੇ ਸਾਡੇ ਮੁਹੱਲੇ ਦੀ ਮੇਨ ਐਂਟਰੀ ਆ, ਉੱਥੇ ਸੀ ਸੀ ਟੀ ਵੀ ਕੈਮਰੇ ਹੋਣਗੇ। ਰਹੀ ਗੱਲ ਮੁੰਡਿਆਂ ਦੇ, ਇੱਕ ਇਹ ਸਾਡੇ ਇੱਥੇ ਖਾਲੀ ਪਲਾਟ ਪਿਆ, ਉੱਥੇ ਮੈਂ ਅਕਸਰ ਹੀ ਸਾਫ਼ ਸਫਾਈ ਕਰਾਉਂਦਾ ਰਹਿੰਦਾ, ਕੂੜਾ ਕਰਕਟ ਸੁੱਟਦੇ ਆ ਉੱਥੇ, ਸਾਫ਼ ਸਫਾਈ ਕਰਾ ਕੇ ਮੈਂ ਉੱਥੇ ਵਾਲੀਬਾਲ ਦਾ ਗਰਾਊਂਡ ਬਣਾਉਣਾ ਜੀ।
ਤੁਹਾਡਾ ਮੁਕਾਬਲਾ ਦੇ ਵਿੱਚ ਅੱਗੇ ਕਿਹੜੀ ਕਿਹੜੀ ਪਾਰਟੀ ਆ? ਜਿਵੇਂ ਅਕਾਲੀ ਦਲ ਦੇ ਵੀ ਉਮੀਦਵਾਰ ਖੜ੍ਹੇ ਨੇ ਮੈਨੂੰ ਲੱਗਦਾ, ਅਤੇ ਆਮ ਆਦਮੀ ਪਾਰਟੀ ਦੇ ਕਿਹੜੇ ਕਿਹਦੇ ਨਾਲ ਮਤਲਬ ਕਿੰਨੇ?
ਦੇਖੋ ਜੀ, ਆਮ ਆਦਮੀ ਪਾਰਟੀ ਵਾਲੇ ਤਾਂ ਇੱਕ ਇਹ ਆ ਕਿ ਉਹਨਾਂ ਨੂੰ ਤਾਂ ਸਵੇਰ ਤੱਕ ਨਹੀਂ ਸੀ ਪਤਾ ਕਿ ਮੈਨੂੰ ਟਿਕਟ ਦੇਣੀ ਹੈ। ਬਸ ਮਸਲਾ ਕੀ ਹੋਇਆ ਜੀ, ਮੈਨੂੰ ਲੱਗਦਾ ਕੁਛ ਅੰਦਰੂਨੀ ਜੋ ਗੱਲਾਂ ਬਾਤਾਂ ਪਤਾ ਲੱਗ ਰਹੀਆਂ ਨੇ ਕਿ ਕੁਛ ਲੈਣ ਦੇਣ ਕਰਕੇ ਕੁਛ ਟਿਕਟ ਦਾ ਕੁਛ ਹੋ ਗਿਆ, ਕਿਉਂਕਿ ਸਵੇਰ ਤੱਕ ਮੈਨੂੰ ਕਨਫਰਮ ਸੀਗਾ ਕਿ ਤੈਨੂੰ ਟਿਕਟ ਦਿੱਤੀ ਜਾਊਗੀ। ਮੈਨੂੰ ਮਤਲਬ ਹਰੇਕ ਬੰਦਾ ਜ਼ਬਾਨ ਦਾ ਖੱਟਿਆ ਖਾਂਦਾ, ਮੇਰੇ ਨਾਲ ਜ਼ਬਾਨ ਕਰਕੇ ਮੁੱਕਰੇ ਨੇ। ਅਤੇ ਮੈਂ ਪਾਰਟੀ ਦਾ, ਕਾਂਗਰਸ ਪਾਰਟੀ ਦਾ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਮਤਲਬ ਟਿਕਟ ਦਵਾਈ। ਸਰਦਾਰ ਬਿਕਰਮ ਸਿੰਘ ਬਾਜਵਾ ਜੀ ਦਾ ਅਤੇ ਸਾਹਨੇਵਾਲ ਦੀ ਜੋ ਲੋਕਲ ਲੀਡਰਸ਼ਿਪ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਤੁਸੀਂ ਇੱਕ ਗੱਲ ਕਹੀ ਆ ਵੀ ਲੈਣ ਦੇਣ, ਤੁਹਾਨੂੰ ਪਤਾ ਵੀ ਇੱਥੇ ਲੈਣ ਦੇਣ ਕਰਕੇ ਟਿਕਟਾਂ ਮਿਲੀਆਂ ਨੇ ਉਮੀਦਵਾਰਾਂ ਨੂੰ?
ਦੇਖੋ ਜੀ, ਮੇਰੇ ਤਾਂ ਮਨ 'ਚ ਇਹੀ ਗੱਲ ਆਊਗੀ ਜੀ, ਜੋ ਸਾਨੂੰ ਵੀ ਰਿਪੋਰਟ ਆ ਰਹੀ ਹੈ, ਕਿਉਂਕਿ ਇੱਕ ਵਰਕਰ ਨੂੰ ਜਿਹਨੇ ਦਿਨ ਰਾਤ ਮਿਹਨਤ ਕਰੀ, ਉਹਨੂੰ ਜਦੋਂ ਨਕਾਰਿਆ ਗਿਆ ਤਾਂ ਫਿਰ ਉਹਦਾ ਕਾਰਨ ਤਾਂ ਮੈਨੂੰ ਕੋਈ ਲੱਭਿਆ ਨਹੀਂ। ਜੇ ਸਰਵੇ ਵੀ ਹੋਇਆ ਹੁੰਦਾ, ਮੈਂ ਤਾਂ ਚਾਹੁੰਦਾ ਕਿ ਸਰਵੇ ਕਰਾਉਂਦੀ ਪਾਰਟੀ, ਜੋ ਸਰਵੇ ਪਾਰਟੀ ਕਹਿੰਦੀ ਸਰਵੇ ਕਰਾਇਆ, ਇਹ ਸਰਵੇ ਸਿਰਫ ਅਤੇ ਸਿਰਫ ਕਾਗਜ਼ਾਂ 'ਚ ਸਰਵੇ ਹੋਇਆ। ਜੇ ਇਹ ਸਰਵੇ ਹੋਇਆ ਹੁੰਦਾ ਤਾਂ ਅੱਜ ਇਹ ਨੌਬਤ ਹੀ ਨਹੀਂ ਸੀ ਆਉਣੀ।
ਮਤਲਬ ਆਮ ਆਦਮੀ ਪਾਰਟੀ ਨੇ ਸਾਹਨੇਵਾਲ ਦੇ ਵਿੱਚ ਜਿਹੜੀਆਂ ਵਾਰਡ ਵਾਈਜ਼ ਟਿਕਟਾਂ ਦਿੱਤੀਆਂ ਨੇ, ਸਹੀ ਉਮੀਦਵਾਰਾਂ ਨੂੰ ਨਹੀਂ ਦਿੱਤੀਆਂ ਕਿ ਲੈਣ ਦੇਣ ਹੋਇਆ, ਮਤਲਬ ਇਸ ਗੱਲ ਦਾ ਮਤਲਬ ਜਿਹੜੀ ਆਹ ਵਾਰਡ ਦੇ ਵਿੱਚ ਵੀ ਉਹ ਵੀ ਲੈਣ ਦੇਣ ਕਰਕੇ ਟਿਕਟ ਮਿਲੇ, ਪੈਸੇ ਪੈਸੇ ਦੇ ਕੇ।
ਦੇਖੋ ਜੀ, ਜਦੋਂ ਹੁਣ ਦੇਖੋ ਜੀ ਜਦੋਂ ਹੁਣ ਜਦੋਂ ਹੁਣ ਦੂਜੀ ਜਿਹੜੇ ਪਾਰਟੀ ਵਾਲੇ ਖੜ੍ਹੇ ਨੇ, ਕਾ ਆਪਣੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਨੇ ਪ੍ਰੈਪੋਗੰਡਾ ਕਰਿਆ, ਲੋਕਾਂ ਨੂੰ ਦੱਸਿਆ ਕਿ ਇਹਨੂੰ ਤਾਂ ਨਹੀਂ ਟਿਕਟ ਦਿੱਤੀ ਕਿ ਹਾਂ ਵੀ ਇਹ ਫਾਈਨੈਂਸ਼ੀਅਲ ਕਮਜ਼ੋਰ ਆ।
ਹੂੰ
ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਕਿ ਫਾਈਨੈਂਸ਼ੀਅਲ ਕਮਜ਼ੋਰ ਦੀ ਗੱਲ, ਜਦੋਂ ਮੈਂ ਮੰਤਰੀ ਸਾਹਿਬ ਨੂੰ ਇਸ ਵਾਰਡ 'ਚੋਂ ਇੱਕ ਸੌ ਕੁਛ ਵੋਟਾਂ 'ਤੇ ਜਿਤਾ ਕੇ ਤੋਰਿਆ ਸੀ, ਅਤੇ ਮੇਰੇ ਕਿੰਨੇ ਕੁ ਪੈਸੇ ਮੈਂ ਮੰਤਰੀ ਸਾਹਿਬ ਦੇ ਲਵਾਏ ਸੀਗੇ ਉਦੋਂ?
ਪਰ ਆਮ ਆਦਮੀ ਚਲੋ ਤੁਹਾਡੇ ਸਾਹਮਣੇ ਕਾਫੀ ਲੱਗਦਾ ਕਮਜ਼ੋਰ ਨਜ਼ਰ ਆ ਰਹੀ ਆ ਆਮ ਆਦਮੀ ਪਾਰਟੀ ਲੀਡਰ, ਅਤੇ ਇੱਥੇ ਮੈਨੂੰ ਲੱਗਦਾ ਵੀ ਜਿਹੜਾ ਮੇਨ ਮੁਕਾਬਲਾ ਉਹ ਅਕਾਲੀ ਦਲ ਅਤੇ ਕਾਂਗਰਸ ਦੇ ਵਿੱਚ ਹੀ ਨਜ਼ਰ ਆ ਰਿਹਾ ਵਾ।
ਜੀ ਬਿਲਕੁਲ।
ਅਤੇ ਤੁਸੀਂ ਕਿਵੇਂ ਆਪਦੇ ਵਿਰੋਧੀ ਨੂੰ ਢਾਓਗੇ?
ਦੇਖੋ ਜੀ, ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਦਾ ਕਿਸੇ ਸਮੇਂ ਸਮਾਂ ਸੀ, ਪਰ ਅੱਜ ਨਾ ਤਾਂ ਅਕਾਲੀ ਦਲ ਦਾ ਹੁਣ ਸਮਾਂ ਆਇਆ, ਨਾ ਹੀ ਕੁਛ ਆਉਣ ਵਾਲੇ ਸਾਲਾਂ 'ਚ ਮੈਨੂੰ ਕੁਛ ਦਿਖ ਨਹੀਂ ਰਿਹਾ। ਉਹਦਾ ਰੀਜ਼ਨ ਕੀ ਆ? ਅਕਾਲੀ ਦਲ ਦੀ ਖੁਦ ਦੀ ਲੀਡਰਸ਼ਿਪ ਹੈ ਜੀ।
ਹੂੰ
ਅਕਾਲੀ ਦਲ ਨੇ ਬਰਗਾੜੀ ਕਾਂਡ ਕਰਵਾਇਆ, ਬੇਅਦਬੀ ਹੋਈ, ਉੱਥੇ ਸਿੱਖ ਸੰਗਤ 'ਤੇ ਗੋਲੀਆਂ ਚਲਵਾਈਆਂ ਗਈਆਂ, ਸੌਦਾ ਸਾਧ ਨੂੰ ਮਾਫੀ ਦਿੱਤੀ ਗਈ। ਜੋ ਉਹਨਾਂ ਨੇ ਗਲਤੀਆਂ ਕਰੀਆਂ ਤੇ ਪਿਛਲੇ ਦਿਨੀ ਆਪਾਂ ਸਾਰਿਆਂ ਨੇ ਦੇਖਿਆ, ਉਹ ਅਕਾਲ ਤਖਤ ਸਾਹਿਬ ਜਾ ਕੇ ਆਪ ਹੀ ਗਲਤੀਆਂ ਵੀ ਮੰਨ ਚੁੱਕੇ ਨੇ।
ਮੰਨ ਵੀ ਰਹੇ।
ਜੋ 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 ਮੰਨ ਲਓ ਦੋਸ਼ੀ ਆ ਤਾਂ ਦੋਸ਼ੀ ਨੂੰ ਮੈਨੂੰ ਨਹੀਂ ਲੱਗਦਾ ਕੋਈ ਵੋਟਾਂ ਪਾਊਗਾ, ਕਿਉਂਕਿ ਵੋਟਾਂ ਪਾਉਣ ਦਾ ਕੋਈ ਰੀਜ਼ਨ ਵੀ ਹੋਣਾ ਚਾਹੀਦਾ ਹੈ ਜੀ ਕਿ ਕਾਰਨ ਕੀ ਹੈ।
ਓਕੇ।
ਹੁਣ ਅਕਾਲੀ ਦਲ ਦੇ ਜਿਹੜੇ ਕੌਂਸਲਰ ਲਈ ਇੱਥੇ ਉਮੀਦਵਾਰ ਨੇ, ਉਹ ਇੱਥੋਂ ਨਹੀਂ ਰਹਿ ਰਹੇ, ਉਹ ਰੇਲਵੇ ਰੋਡ ਤੋਂ ਨੇ। ਹੁਣ ਰਾਤ ਬਰਾਤੇ ਜੇ ਕਿਸੇ ਨੂੰ ਕੋਈ ਲੋੜ ਪੈਂਦੀ ਆ, ਮੈਂ ਤਾਂ ਆਪਣੇ ਪਰਿਵਾਰ 'ਚ ਬੈਠਾ, ਵਾਰਡ 'ਚ ਬੈਠਾ, ਮੁਹੱਲੇ 'ਚ ਮੈਂ, ਮੇਰਾ ਜਨਮ ਵੀ ਇਸ ਮੁਹੱਲੇ ਦਾ ਹੀ ਹੈ, ਮੈਨੂੰ ਤਾਂ ਲੋਕ ਸਾਰੇ ਆਵਾਜ਼ ਮਾਰ ਕੇ ਵੀ ਕੰਮ ਕਰਾ ਲੈਣਗੇ, ਕਿਉਂਕਿ ਰਾਤ ਬਰਾਤੇ ਮੈਂ ਪਹਿਲਾਂ ਵੀ ਲੋਕਾਂ ਨਾਲ ਖੜ੍ਹਦਾ ਰਿਹਾ, ਅੱਗੇ ਵੀ ਲੋਕਾਂ ਨਾਲ ਖੜ੍ਹਦਾ ਰਹਾਂਗਾ, ਕਿਉਂਕਿ ਬਾਹਰੀ ਉਮੀਦਵਾਰ ਨੂੰ ਮੈਨੂੰ ਨਹੀਂ ਲੱਗਦਾ ਕਿ ਲੋਕ ਪਸੰਦ ਕਰਨਗੇ।
ਆਉਣ ਵਾਲੇ ਸਮੇਂ ਦਾ ਸਿਨੈਰੀਓ ਤੈਨੂੰ ਤੁਹਾਨੂੰ ਕਿੱਦਾਂ ਲੱਗਦਾ ਮੈਣੀ ਸਾਹਿਬ, ਜਿੱਦਾਂ ਸਰਕਾਰ ਕਿਹੜੀ ਆ ਰਹੀ ਆ, ਜਾਂ ਤੁਸੀਂ ਤਾਂ ਚਲੋ ਕਾਂਗਰਸ, ਹਰ ਬੰਦਾ ਆਪੋ ਆਪਣੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਗਿਣਾਉਂਦਾ, ਤੁਹਾਨੂੰ ਕੀ ਲੱਗਦਾ ਆਉਣ ਵਾਲੀ ਸਰਕਾਰ ਆ ਜਿਹੜੀ?
ਦੇਖੋ ਜੀ, ਜੋ ਆਉਣ ਵਾਲਾ ਸਮਾਂ ਹੈ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਜਾਏਗਾ। ਉਹਦਾ ਰੀਜ਼ਨ ਕੀ ਹੈ ਕਿ ਸਰਕਾਰ ਨੇ ਜੋ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਉਹ ਵਾਅਦਿਆਂ 'ਤੇ ਖਰਾ ਨਹੀਂ ਉਤਰੀ।
ਓਕੇ
ਹੁਣ ਪਿਛਲੇ ਦਿਨੀ ਸੁਣਨ ਨੂੰ ਮਿਲਿਆ ਕਿ ਹਜ਼ਾਰ ਰੁਪਈਆ ਦੇਣ ਤੋਂ ਸਰਕਾਰ ਨੇ ਬਿਲਕੁਲ ਹੀ ਮਨ੍ਹਾ ਕਰਤਾ।
ਓਕੇ।
ਦੇਖੋ, ਸਾਰੀਆਂ ਬੀਬੀਆਂ ਭੈਣਾਂ ਨੇ, ਆਪਾਂ ਅਸੀਂ ਵੀ ਹਜ਼ਾਰ ਹਜ਼ਾਰ ਰੁਪਏ ਵਾਲੇ ਫਾਰਮ ਭਰੇ ਸੀਗੇ ਕਿ ਲੋਕਾਂ ਨੂੰ ਸੀਗਾ ਚਲੋ ਇੱਕ ਆਰਥਿਕ ਮਦਦ ਹੋ ਜਾਂਦੀ ਹੈ ਹਜ਼ਾਰ ਰੁਪਏ ਨਾਲ, ਪਰ ਉਹ ਉਸ ਤੋਂ ਵੀ ਮੁੱਕਰ ਗਏ। ਜਿਹੜੀ ਰਜਿਸਟਰੀ ਪਿਛਲੇ ਸਮੇਂ 'ਚ ਕਾਂਗਰਸ ਸਰਕਾਰ ਵੇਲੇ ਪੰਜ ਪੰਜ ਹਜ਼ਾਰ 'ਚ, ਪੰਜ ਸੱਤ ਹਜ਼ਾਰ 'ਚ ਹੋ ਜਾਂਦੀ ਸੀ, ਉਹ ਰਜਿਸਟਰੀ ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਰੁਪਏ 'ਚ ਹੋ ਰਹੀ ਹੈ ਜੀ। ਭ੍ਰਿਸ਼ਟਾਚਾਰ ਘਟਣ ਦੀ ਬਜਾਏ ਬਹੁਤ ਉੱਪਰਲੇ ਲੈਵਲ ਤੱਕ ਵੱਧ ਚੁੱਕਿਆ ਜੀ।
ਇਹਦਾ ਮਤਲਬ ਤੁਸੀਂ ਇਹ ਗੱਲ ਮੰਨਦੇ ਹੋ ਵੀ ਆਉਣ ਵਾਲੇ ਸਤਾਈ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ ਜਾਂ ਅਕਾਲੀ ਦਲ ਦੇ ਵਿੱਚ ਨੇ, ਕਾਂਗਰਸ ਵੱਲ ਨੂੰ ਸ਼ਮੂਲੀਅਤ ਕਰਨਗੇ ਜਾਂ ਉੱਧਰ ਉਹਨਾਂ ਦੇ ਆਉਣ ਦੇ ਚਾਂਸ ਹੈ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹ ਜਿਹੜੇ ਛਾਲਾਂ ਮਾਰ ਕੇ ਗਏ ਨੇ ਆਮ ਆਦਮੀ ਪਾਰਟੀ 'ਚ, ਇਹ ਸਤਾਈ ਤੋਂ ਪਹਿਲਾਂ ਹੀ ਦੁਬਾਰਾ ਆਪੋ ਆਪਣੀਆਂ ਪਾਰਟੀਆਂ 'ਚ ਮੁੜਨ ਦੀ ਕੋਸ਼ਿਸ਼ ਕਰਨਗੇ।
ਹੂੰ। ਹਾਂਜੀ ਜੀ।
ਹਾਂਜੀ।
ਜਿਹੜੀ ਬਿਜਲੀ ਸਸਤੀ ਕਰਨ ਦੀ ਇਹ ਗੱਲ ਕਰਦੇ ਨੇ ਜਾਂ ਹੋਰ ਕਈ ਵੀ ਅਸੀਂ ਡਿਵੈਲਪਮੈਂਟ, ਪਰ ਲੱਗਦਾ ਤਾਂ ਨਹੀਂ ਵੀ ਪੰਜਾਬ ਦੇ ਅੰਦਰ ਕੋਈ ਕਾਲਜ, ਕੋਈ ਡਿਗਰੀ, ਕੋਈ ਕੁਛ ਇਹੋ ਜਿਹਾ ਹੋਇਆ ਹੋਵੇ ਜਾਂ ਬਿਜਲੀ ਦੀ ਕੋਈ ਗੱਲ ਹੋਈ?
ਨਹੀਂ ਜੀ, ਨਹੀਂ, ਕੋਈ ਗੱਲਬਾਤ ਨਹੀਂ ਹੋਈ ਇਸ ਤਰ੍ਹਾਂ ਦੀ।
ਹਾਂ
ਜੋ ਆਪਾਂ ਪਿਛਲੇ ਸਮੇਂ ਦੇਖਦੇ ਹਾਂ, ਹੁਣ ਇਹ ਕਹਿੰਦੇ ਆ ਕਿ ਆਪਾਂ ਛੇ ਸੌ ਯੂਨਿਟ ਫਰੀ ਦੇ ਰਹੇ ਹਾਂ, ਠੀਕ ਹੈ, ਕਿਸੇ ਹੱਦ ਤੱਕ ਛੇ ਸੌ ਯੂਨਿਟ ਫਰੀ ਮਿਲ ਰਹੀ ਹੈ, ਪਰ ਜਿਹੜਾ ਜਦੋਂ ਪਿਛਲੀ ਸਰਕਾਰ 'ਚ, ਬੇਸ਼ੱਕ ਪਿਛਲੇ ਲੰਬੇ ਸਮੇਂ ਦੀ ਗੱਲ ਕਰੀਏ, ਜਦੋਂ ਕਾਂਗਰਸ ਸਰਕਾਰ ਵੇਲੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਇੱਕ ਸੌ ਗਿਆਰਾਂ ਦਿਨਾਂ ਲਈ ਰਹੇ ਅਤੇ ਉਹਨਾਂ ਨੇ ਇੱਕ ਸੌ ਗਿਆਰਾਂ ਦਿਨਾਂ 'ਚ ਇੱਕ ਸੌ ਗਿਆਰਾਂ ਇਤਿਹਾਸਿਕ ਫੈਸਲੇ ਲਏ।
ਜੀ।
ਬੇਸ਼ੱਕ ਅਸੀਂ ਉਦੋਂ ਵਿਰੋਧੀ ਧਿਰ 'ਚ ਸੀ, ਪਰ ਅਸੀਂ ਵਿਰੋਧੀ ਧਿਰ 'ਚ ਹੁੰਦੇ ਹੋਏ ਵੀ ਉਹਨਾਂ ਦੀ ਸਿਫਤ ਕਰਦੇ ਸੀਗੇ ਕਿ ਜੋ ਫੈਸਲੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲਏ ਨੇ, ਉਹ ਕਿਸੇ ਨੇ ਨਹੀਂ ਲਏ ਅੱਜ ਤੱਕ।
ਮੰਨ ਲਓ ਉਦੋਂ ਲੱਗਦਾ ਸੀ ਵੀ ਪੂਰੇ ਭਾਰਤ ਦੇ ਵਿੱਚ ਬਿਜਲੀ ਹੈ ਜਿਹੜੀ ਚਰਨਜੀਤ ਚੰਨੀ ਦੇ ਮੌਕੇ ਸਸਤੀ ਹੋਈ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਦੋਂ ਪੂਰੇ ਪੰਜਾਬ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਸਸਤੀ ਬਿਜਲੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਸਮੇਂ ਸੀਗੀ ਜੀ।
ਅਤੇ ਜਿਹੜੇ ਤੁਹਾਡੇ ਸਾਹਮਣੇ ਜਿਹੜੇ ਕੌਂਸਲਰ ਨੇ ਉਹਨਾਂ ਦੇ ਕੀ ਕੀ ਵਾਅਦੇ ਨੇ ਜਾਂ ਉਹਨਾਂ ਦਾ ਕੀ ਰੋਡ ਮੈਪ ਆ, ਤੁਹਾਡਾ ਰੋਡ ਮੈਪ ਕੀ ਆ?
ਉਹਨਾਂ ਦਾ ਮੈਨੂੰ ਨਹੀਂ ਲੱਗਦਾ ਜੀ ਕੋਈ ਰੋਡ ਮੈਪ ਆ, ਕਿਉਂਕਿ ਉਹ ਤਾਂ ਪਿਛਲੇ ਚਾਰ ਪੰਜ ਦਿਨ ਪਹਿਲਾਂ ਹੀ ਸਰਗਰਮ ਹੋਏ ਨੇ। ਹਾਲਾਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਆਪਣੇ ਵਾਰਡ 'ਚ ਸਰਗਰਮ ਹਾਂ। ਬੇਸ਼ੱਕ ਤੁਸੀਂ ਸਰਵੇ ਕਰ ਸਕਦੇ ਹੋ, ਵਾਰਡ ਦੇ ਲੋਕਾਂ ਤੋਂ ਪੁੱਛ ਸਕਦੇ ਹੋ ਕਿ ਕੰਮ ਕਰਾਉਣ ਵਾਲਾ ਕੌਣ ਹੈ ਬੰਦਾ, ਅਤੇ ਵੋਟਾਂ ਵੇਲੇ ਮੌਕੇ 'ਤੇ ਆ ਕੇ ਕੌਣ ਸਾਹਮਣੇ ਆਇਆ ਜੀ।
ਜੀ।
ਮੈਂ ਅੰਤ ਸਮੇਂ ਤੁਹਾਡੇ ਇਹ ਦੱਸਣਾ ਚਾਹੁੰਦਾ ਕਿ ਇਹ ਬੇਨਤੀ ਕਰਦਾ ਆਪਣੇ ਵਾਰਡ ਵਾਸੀਆਂ ਨੂੰ, ਵਾਰਡ ਨੰਬਰ ਪੰਦਰਾਂ ਦੇ ਵਾਸੀਆਂ ਨੂੰ, ਕਿ ਮੈਂ ਤੁਹਾਡਾ ਛੋਟਾ ਭਰਾ, ਛੋਟਾ ਬੱਚਾ ਤੁਹਾਡਾ, ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਹੱਥ ਪੰਜੇ 'ਤੇ ਮੋਹਰਾਂ ਲਾ ਕੇ ਮੇਰੇ ਮਾਤਾ ਜੀ ਨੂੰ ਕਾਮਯਾਬ ਬਣਾਓ। ਇਹ ਜੋ ਜਿੱਤ ਹੈ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ, ਇਹ ਸਾਰੇ ਵਾਰਡ ਵਾਸੀਆਂ ਦੀ ਜਿੱਤ ਹੈ। ਜਿਵੇਂ ਪਹਿਲਾਂ ਮੈਂ ਕੰਮ ਕਰਦਾ ਰਿਹਾ, ਉਸ ਤਰ੍ਹਾਂ ਹੀ ਅੱਗੇ ਵੀ ਕੰਮ ਕਰਦੇ ਰਹਾਂਗੇ।
ਧੰਨਵਾਦ।
ਧੰਨਵਾਦ ਜੀ।
ਕਾਂਗਰਸ ਪਾਰਟੀ ਜਿੰਦਾਬਾਦ, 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 ਕਾਂਗਰਸ ਪਾਰਟੀ ਜਿੰਦਾਬਾਦ।